ਹਾਂਜੀ, ਕਿੱਦਾਂ ਜੀ ਸਾਰੇ? ਚੱਲੇ ਆਂ ਵਾਹੁਣ ਦਰਵੇਸ਼ ਪਿੰਡ ਨੂੰ। ਸ਼ਾਮਾਂ ਪੈ ਗਈਆਂ, ਇੱਥੇ ਘਰ ਵਾਲੇ ਵਾਹੁੰਦੇ ਆ। ਖਿੱਚਤਾ ਬਾਪੂ ਨੇ ਤਾਂ। ਓਏ ਸਿਟੀ, ਆਏ ਓਏ। ਹਾਂਜੀ ਮਿੱਤਰੋ, ਦਰਵੇਸ਼ ਪਿੰਡ ਲੱਗੇ ਤੇਲ ਤੂਲ ਪਾਉਣ। ਉਹਦੀ ਹੋ ਗਈ ਟੈਂਕੀ ਫੁੱਲ, ਇਹ ਵੀ ਕਰਦੇ ਪਏ ਆ। ਸੱਜਣੋ, ਲੱਗੇ ਆਂ ਹੁਣ ਵਾਹੁਣ, ਚੇਲਾ ਚਾੜ੍ਹਿਆ ਮੈਂ ਆਪਦਾ। ਉਹ ਤੂੰ ਨਹੀਂ ਚਲਾਉਣਾ ਓਏ? ਹੈਂ ਓਏ ਆਕਾਸ਼? ਸੰਗ ਗਿਆ ਮੁੰਡਾ, ਲਗਾ ਚੇਲਾ ਮੇਰਾ। ਦੱਸ ਓ, ਇੱਧਰ ਨੂੰ ਮੂੰਹ ਤਾਂ ਕਰ। ਓ ਆਕਾਸ਼ ਮਾਮਾ, ਕੈਮਰਾ ਹੀ ਐਵੇਂ ਸੰਗੀ ਜਾਨਾ ਹੈਂ? ਹਾਂਜੀ, ਕਿੱਦਾਂ ਜੀ ਸਾਰੇ ਜਣੇ? ਸਵੇਰ ਨੂੰ ਮੱਕੀ ਬੀਜਣੀ ਤੇ ਲੱਗੇ ਖਾਦ ਖੂਦ ਪਾਉਣ। ਮੱਕੀ ਬਿਜਾਈ ਦੀ ਤਿਆਰੀਆਂ ਕਰਨ ਲੱਗੇ ਆ। ਸੁੱਟ ਦਈਏ ਖਾਦ। ਲਓ ਜੀ ਮਿੱਤਰੋ, ਲੱਗੇ ਆ ਹੁਣ ਵਾਹੁਣ। ਉੱਧਰ ਤਾਂ ਹੋ ਗਿਆ ਸ਼ੁਰੂ, ਆਪਾਂ ਵੀ ਬਸ ਲੱਗੇ ਵਾਹੁਣ ਛੋਟੇ ਵਾਲਾ ਨਾਲ। ਇੱਕ ਗੇੜਾ ਲਾ ਕੇ ਦੇਖਿਆ ਜੀ। ਲਓ ਮਿੱਤਰੋ, ਹੋ ਗਿਆ ਕੰਮ ਉਹੀ। ਬਾਪੂ ਰੇਸਾਂ ਦੇਣੋਂ ਨਹੀਂ ਹਟਦਾ। ਹੁਣ ਕਰੋਸ ਦਾ ਮੋਛਾ ਪੈ ਗਿਆ। ਬਾਪੂ ਸਾਡਾ ਰੇਸਾਂ ਦੇਣੋਂ ਨਹੀਂ ਹਟਦਾ। ਉਹ ਦੋ ਰੇਸਾਂ ਕਰਤਾ ਉਹੀ ਕੰਮ। ਆ ਝੋਟਾ ਵੀ ਨਹੀਂ ਦੱਬਦਾ, ਹਟਦੇ ਵੀ ਨਹੀਂ ਰੇਸਾਂ ਦੇਣੋਂ ਉਦੋਂ ਤਾਂ।
ਟਲਦਾ ਹੀ ਨਹੀਂ।
ਆਪਣੇ ਵੱਲ ਵਜਾ, ਆਪਣੇ ਵੱਲ ਨਹੀਂ ਕਿਸੇ ਦਾ ਕਰੋਸ ਟੁੱਟਣਾ, ਆਪਣੇ ਸਿੱਧਾ ਹੀ ਆ ਕੰਮ।